ਸਰਟੀਫିକੇਟ ਮਿਲਿਆ ਪ੍ਰੈਸ ਕਾਨਫਰੰਸ ਬਾਰੇ ਜਾਣਕਾਰੀ ਅ ਬਿਲਕੁਲ ਜੀ ਪਹਿਲਾਂ ਤੇ ਸਾਰੇ মিডিਆ ਭਾਈਚਾਰੇ ਦਾ ਮੈਂ ਧੰਨਵਾਦ ਕਰਦਾ ਜਿਹੜੇ ਘੱਟ ਸਮੇਂ ਦੇ ਵਿੱਚ ਸਾਰੇ ਅਸੀਂ ਇਕੱਤਰ ਹੋਏ ਆ ਅੱਜ ਜੋ ਖੁਸ਼ੀਆਂ ਪਰਮਾਤਮਾ ਨੇ ਤੇ ਸੰਗਤ ਨੇ ਸਾਨੂੰ ਬਖਸ਼ੀਆਂ ਨੇ ਉਹਦੇ ਸਰਟੀਫିକੇਟ ਜਿਹੜੇ ਬਲਾਕ ਸੰਮਤੀ ਦੇ ਜ਼ਿਲ੍ਹਾ ਪ੍ਰਸ਼ਦ ਦੇ ਜਿਹੜੀ ਚੋਣ ਹੋਈ ਹੈ ਜਿਹਦੇ ਵਿੱਚ ਸਾਨੂੰ ਲੋਕਾਂ ਨੇ ਅ ਬੜੀ ਵੱਡੀ ਲੀਡ ਦੇ ਨਾਲ ਜਤਾਇਆ ਆ ਜੋ ਸਰਟੀਫିକੇਟ ਜਿਹੜੇ ਅਸੀਂ ਲੈਣ ਜਿਹੜੇ ਐਸ.ਡੀ.ਐਮ ਸਾਹਿਬ ਦੇ ਆਫਿਸ ਪਹੁੰਚੇ ਆ ਸੋ ਮੈਨੂੰ ਖੁਸ਼ੀ ਹੈ ਸਾਡੇ ਕਲੀਅਰ ਖੁਰਦ ਤੋਂ ਰੱਜੋ ਜੀ ਨਸ਼ਹਿਰਾ ਮੱਜਾ ਸਿੰਘ ਤੋਂ ਗੁਰਪ੍ਰੀਤ ਸਿੰਘ ਜੀ ਤਤਲੇ ਤੋਂ ਮਨਜਿੰਦਰ ਸਿੰਘ ਸੇਖਵਾ ਤੋਂ ਗੁਰਪ੍ਰੀਤ ਸਿੰਘ ਗੁਰਪ੍ਰੀਤ ਕੌਰ ਠਿਕਰੀਵਾਲ ਤੋਂ ਹਰਜਿੰਦਰ ਸਿੰਘ ਰਾਮਪੁਰ ਤੋਂ ਨਰਿੰਦਰ ਕੌਰ ਡੱਲਾ ਤੋਂ ਜੋਤ ਸਿੰਘ ਦੁਨੀਆ ਸੰਧੂ ਤੋਂ ਪਲਵਿੰਦਰ ਕੌਰ ਵਡਾਲਾ ਗ੍ਰੰਥੀਆਂ ਤੋਂ ਮਨਵੀਰ ਕੌਰ ਔਰ ਤਲਵੰਡੀ ਝੁੰਗਲਾ ਤੋਂ ਜਿੰਦਰਪਾਲ ਕੌਰ ਮਸਾਨੀਆਂ ਤੋਂ ਕਰਨੈਲ ਸਿੰਘ ਮਲਕਪੁਰ ਤੋਂ ਕਰਮਜੀਤ ਕੌਰ ਔਰ ਕੰਡਿਆਲ ਤੋਂ ਜਤਿੰਦਰ ਸਿੰਘ ਹੁਣੀ ਜਿਨ੍ਹਾਂ ਨੂੰ ਬਲਾਕ ਸਮਤੀ ਦੇ ਵਿੱਚ ਲੋਕਾਂ ਨੇ ਜਿਤਾ ਕੇ ਉਹਨਾਂ ਨੂੰ ਮੈਂਬਰ ਬਣਾਇਆ ਔਰ ਮੈਨੂੰ ਖੁਸ਼ੀ ਹੈ ਆਮ ਆਦਮੀ ਪਾਰਟੀ ਜਿਤਰਾ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਹੈ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਬਟਾਲੇ ਦੇ ਵਿੱਚ ਵੀ ਬਟ ਆਲਾ ਤਰੱਕੀ ਦੇ ਰਾਹਾਂ ਤੇ ਜਿਹੜਾ ਚੱਲ ਰਿਹਾ ਔਰ ਸਟੈਪ ਬਾਏ ਸਟੈਪ ਬਟ ਆਲੇ ਦੀ ਜਿਹੜੇ ਮੈਂ ਕਹਿ ਸਕਦਾ ਜਿਹੜੇ ਤਰੱਕੀ ਦੇ ਰਾਹ ਨੇ ਉਹ ਖੁੱਲਦੇ ਹੋਏ ਨਜ਼ਰ ਆ ਰਹੇ ਨੇ ਔਰ ਉਹਨਾਂ ਦੇ ਵਿੱਚ ਇਹ ਜਿਹੜੇ ਸਾਡੇ ਬਣੇ ਨੇ ਆਪਣੇ ਬਲਾਕ ਸੰਪਤੀ ਦੇ ਜਿਹੜੇ ਸਾਡੇ ਮੈਂਬਰ ਬਣੇ ਨੇ ਇਹ ਹੋਰ ਪਿੰਡਾਂ ਦੇ ਵਿੱਚ ਵਿਕਾਸ ਦੀ ਜਿਹੜੀ ਇੱਕ ਨੀ ਰੱਖਣਗੇ ਔਰ ਇਹਨਾਂ ਦੇ ਨਾਲ ਨਾਲ ਜਿਹੜੀਆਂ ਦੋ ਸੀਟਾਂ ਸੀ ਸਾਡੀਆਂ ਜ਼ਿਲ੍ਹਾ ਪ੍ਰਸ਼ਾਸਨ ਦੀਆਂ ਜਿਹਦੇ ਵਿੱਚੋਂ ਮਨਦੀਪ ਗਿਲਜੀ ਉਹ ਨਿਸ਼ਾਰਾ ਮੱਜਾ ਸਿੰਘ ਜੋਂ ਤੋਂ ਬਣੇ ਨੇ ਔਰ ਸਾਡੇ ਮਿੱਤਰਪਾਲ ਜੀ ਜਿਹੜੇ ਵਡਾਲਾ ਗ੍ਰੰਥੀਆਂ ਜੋਂ ਦੇ ਵਿੱਚੋਂ ਬੜੀ ਵੱਡੀ ਲੀਡ ਦੇ ਨਾਲ ਜਿਹੜੇ ਜਿੱਤੇ ਨੇ ਸੋ ਮੈਂ ਅ ਦਿਲ ਦੀ ਗਹਿਰਾਈ ਤੋਂ ਲੋਕਾਂ ਦਾ ਧੰਨਵਾਦ ਕਰਦਾ ਕਿਉਂਕਿ ਮੈਂ ਅਕਸਰ ਇੱਕੋ ਗੱਲ ਕਰਦਾ ਸੀ ਵੀ ਅਸੀਂ ਆਪਣੇ ਕੰਮਾਂ ਦੀ ਰਿਪੋਰਟ ਕਾਡ ਲੈ ਕੇ ਜਿਹੜੇ ਲੋਕਾਂ ਦੇ ਵਿੱਚ ਜਾਵਾਂਗੇ ਔਰ ਬਤੌਰ ਆਪਣੇ ਕੰਮਾਂ ਦੀ ਰਿਪੋਰਟ ਕਾਡ ਲੋਕਾਂ ਚ ਲੈ ਕੇ ਗਏ ਮੇਰੇ ਹਰ ਵਰਕਰ ਨੇ ਪ੍ਰਚਾਰ ਕੀਤਾ ਔਰ ਉਹਦਾ ਨਤੀਜਾ ਜਿਹੜਾ ਬਾਕੂ ਤੁਹਾਡੇ ਸਾਹਮਣੇ ਨਜ਼ਰ ਆਇਆ ਔਰ ਮੈਂ ਇੱਕ ਗੱਲ ਕਹਿ ਦੇਣੀ ਚਾਹੁੰਦਾ ਕਿਉਂਕਿ ਬੜੀ ਵੱਡੀ ਗੱਲ ਇਹ ਜਿਹੜਾ ਇਲੈਕਸ਼ਨ ਹੋਈ ਆ ਇੱਕ ਪਰਤੱਖ ਸਾਰੇ ਬਟਾਲੇ ਦੇ ਲੋਕਾਂ ਨੇ ਬਟਾਲੇ ਦੇ ਨਾਲ-ਨਾਲ ਮੈਂ ਕਹਿ ਸਕਦਾ ਵੀ ਪੰਜਾਬ ਦੇ ਲੋਕਾਂ ਨੇ ਇਸ ਇਲੈਕਸ਼ਨ ਨੂੰ ਬੜਾ ਬਰੀਕੀ ਨਾਲ ਵਾਚ ਕੀਤਾ ਕਿਉਂਕਿ ਇਸ ਇਲੈਕਸ਼ਨ ਦੇ ਵਿੱਚ ਨਾ ਤੇ ਕਿਸੇ ਆਜ਼ਾਦ ਉਮੀਦਵਾਰ ਦੇ ਨਾ ਕਿਸੇ ਕਾਲੀ ਦਲ ਦੇ ਨਾ ਕਾਂਗਰਸ ਦੇ ਤੇ ਨਾ ਕਿਸੇ ਵੀ ਯਾਨੀ ਕਿਸੇ ਵੀ ਪਾਰਟੀ ਦਾ ਜਿੰਨੇ ਵੀ ਇਲੈਕਸ਼ਨ ਲੜਨ ਦਾ ਸੋਚ ਸੋਚੀ ਆ ਉਹਨਾਂ ਨੇ ਇਲੈਕਸ਼ਨ ਲੜੀ ਹੈ ਕਿਸੇ ਦਾ ਵੀ ਕੋਈ ਕਾਗਜ਼ ਜਿਹੜਾ ਰਿਜੈਕਟ ਨਹੀਂ ਹੋਇਆ ਔਰ ਇਥੋਂ ਤੱਕ ਐਸ ਡੀ ਐਮ ਸਾਹਿਬ ਨੂੰ ਵੀ ਮੇਰੇ ਵੱਲੋਂ ਵੀ ਪੂਰ ਜੋ ਰਿਕੁਐਸਟ ਸੀ ਵੀ ਜੇ ਕਿਸੇ ਦੇ ਕੋਈ ਕਾਗਜ਼ਾਂ ਚ ਕਮੀ ਰਹਿੰਦੀ ਹੈ ਪਲੀਜ਼ ਉਹਨਾਂ ਨੂੰ ਬੁਲਾ ਕੇ ਉਹਨਾਂ ਦੇ ਕਾਗਜ਼ ਜਿਹੜੇ ਪ੍ਰੋਪਰਲੀ ਵੈਰੀਫਾਈ ਕਰਕੇ ਉਹਨਾਂ ਨੂੰ ਇਲੈਕਸ਼ਨ ਜਿਹੜੀ ਆ ਉਹ ਲੜਨ ਤਾਂ ਜੋ ਕਿ ਸਾਨੂੰ ਵੀ ਪਤਾ ਲੱਗੇ ਵੀ ਮੈਨੂੰ ਵੀ ਪਤਾ ਲੱਗੇ ਵੀ ਮੇਰੇ ਹਾਂ ਲੋਕਾਂ ਨੇ ਮੇਰੇ ਵਰਕਰਾਂ ਨੇ ਮੇਰੇ ਆਗੂ ਸਹਿਬਾਨਾ ਨੇ ਇਹਨਾਂ ਨੇ ਜਿਹੜੇ 4 ਸਾਲ ਜਿਹੜਾ ਕੰਮ ਕੀਤਾ ਉਹਦੀ ਅਸਲ ਰਿਪੋਰਟ ਕਾਰਡ ਜਿਹੜੀ ਆ ਉਹ ਕੀ ਆ ਔਰ ਰਿਪੋਰਟ ਕਾਰਡ ਜਿਹੜੀ ਬਹੁਤ ਖੂਬ ਲੋਕਾਂ ਨੇ ਇੱਕ ਵਾਰੀ ਇੱਕ ਪਾਸਾ ਜਿਹੜਾ ਕਲੀਅਰ ਕਰ ਦਿੱਤਾ ਜਿਹਦੇ ਵਿੱਚੋਂ ਮਿੱਤਰਪਾਲ ਜੀ ਹਜ਼ਾਰਾਂ ਦੀ ਲੀਡ ਨਾਲ ਜਿੱਤੇ ਨੇ ਉਸ ਤੋਂ ਬਾਅਦ ਮਨਦੀਪ ਗਿੱਲ ਜੀ ਹਜ਼ਾਰਾਂ ਦੀ ਲੀਡ ਨਾਲ ਜਿੱਤੇ ਨੇ ਸੋ ਇਹ ਇੱਕ ਪਰਸੈਂਟੇਜ ਕੱਢਣ ਚਾਹਣ ਤੇ ਉਹ ਪਰਸੈਂਟੇਜ ਪਤਾ ਨਹੀਂ ਮੈਂ ਹੱਲੇ ਕੱਢੀ ਨਹੀਂ ਜਰੂਰ ਮੈਂ ਕੱਢ ਕੇ ਵੀ ਦੱਸੂਗਾ ਕਿਉਂਕਿ ਇੱਕ ਵਾਰ ਸੋਸ਼ਲ ਮੀਡੀਆ ਤੇ ਵੇਖ ਰਿਆ ਸੀ ਵੀ ਇੱਕ ਨਵਾਂ ਹੀ ਹੋਣਾ ਉਹ ਕਹਿੰਦੇ ਨਾ ਵੀ ਕਦੀ ਕਹਿ ਦਿੰਦੇ ਵੀ ਅਸੀਂ ਆਗੇ ਲੈ ਅਸੀਂ ਆਗੇ ਠੀਕ ਹੈ ਨਾ ਸੋ ਮੈਂ ਮੈਂ ਉਹ ਗੱਲ ਕਰ ਰਿਹਾ ਵੀ ਪਰਸੈਂਟੇਜ ਇਹ ਕੱਢਣ ਤੇ ਲੱਗੇ ਤੇ ਫਿਰ ਇਹਨਾਂ ਦੋਵਾਂ ਤੋਂ ਪਰਸੈਂਟੇਜ ਤੁਹਾਨੂੰ ਦੱਸ ਦੇਣਗੇ ਵੀ ਕਿੰਨੀ ਲੀਡ ਨਾਲ ਇਹ ਜਿੱਤੇ ਨੇ ਤੇ ਉਹਦਾ ਜਵਾਬ ਜਿਹੜਾ ਵਾ ਜਿਹੜੇ ਜਿਹੜੇ ਵਿਰੋਧੀ ਹੱਲੇ ਵੀ ਮੈਂ ਤੇ ਹੈਰਾਨ ਹੁਣਾ ਆਪਣੀਆਂ ਕਮੀਆਂ ਨਹੀਂ ਲੱਭਦੇ ਵੀ ਸਾਨੂੰ ਲੋਕਾਂ ਨੇ ਕਿਉਂ ਇਗਨੋਰ ਕੀਤਾ ਆਪਣੀਆਂ ਕਮੀਆਂ ਨਹੀਂ ਲੱਭਦੇ ਵੀ ਜੇ ਪਿਛਲੇ ਤੁਹਾਨੂੰ ਸਮਿਆਂ ਦੇ ਵਿੱਚ ਰਾਜ ਭਾਗ ਦਿੱਤੇ ਜੇ ਤੁਸੀਂ ਚੰਗੇ ਕੰਮ ਕੀਤੇ ਹੁੰਦੇ ਲੋਕ ਤੁਹਾਨੂੰ ਜ਼ਰੂਰ ਜਤੌਂਦੇ ਐਸਾ ਮੈਨੂੰ ਲੱਗਦਾ ਹੈ ਕਿ ਇਲੈਕਸ਼ਨ ਅੱਗੇ ਇੰਨੀ ਸੀ ਡਬਲ ਤੇ ਪ੍ਰਚਾਰ ਹੁੰਦਾ ਹੈ ਯਾ ਇਹਨਾਂ ਇੰਟਰਸਟ ਮੀਨਿੰਗ ਹੈ ਕਿ ਅੱਜ ਵੀ ਕੈਂਪੇਨ ਦੇ ਵਿੱਚ ਹੋਰ ਸਾਰੇ ਵੱਡੇ ਵੱੱਕ ਪਾਰਟੀਆਂ ਦੇ ਲੀਡਰਸ ਵੀ ਕੈਂਪੇਨ ਦੇ ਲੱਗਦਾ ਹੈ ਕਿ ਲੋਕਾਂ ਦਾ ਇੰਟਰਸਟ ਦੇਖੋ ਤੁਸੀਂ ਬਲਾਕ ਸਮਤੀ ਦੀ ਜਿਹੜੀ ਇਲੈਕਸ਼ਨ ਦੀ ਗੱਲ ਕੀਤੀ ਚੰਨੀ ਸੀਐਮ ਸਾਹਿਬ ਰਹੇ ਨੇ ਪੰਜਾਬ ਦੇ ਉਹ ਵੀ ਗਰਾਉਂਡ 'ਚ ਰਹੇ ਨੇ ਪ੍ਰਤਾਪ ਬਾਜਵਾ ਜੀ ਆਪ ਮੀਟਿੰਗਾਂ ਕਰਨ ਜਾ ਰਹੇ ਨੇ ਠੀਕ ਆ ਕਿਹੜਾ ਉਮੀਦਵਾਰ ਆ ਹਾ ਹੁਣ ਬਟਾਲੇ ਦੇ ਵਿੱਚ ਹੀ ਪ੍ਰਤਾਪ ਬਾਜਵਾ ਜੀ ਦਾ ਵੱਖਰਾ ਯੋਰ ਲੱਗਾ ਪਿਆ ਹਰੌਣ 'ਚ ਸੁਖੀ ਰੰਦਾਵਾ ਜੀ ਦਾ ਵੱਖਰਾ ਯੋਰ ਲੱਗਾ ਪਿਆ ਹਰੌਣ 'ਚ ਵੀ ਆਮ ਆਦਮੀ ਪਾਰਟੀ ਨੇ ਜਿੱਤਨੀ ਚਾਹੀਦੀ ਕਿੰਨੇ ਯੋਰ ਨਹੀਂ ਲਾਇਆ ਇੱਥੇ ਪਰ ਹਾਂ ਮੈਂ ਅੱਗੇ ਵੀ ਕਹਿਣਾ ਹੋਂਨਾ ਲੋਕ ਕੰਮ ਨੂੰ ਪਿਆਰ ਕਰਦੇ ਚੰਮ ਨੂੰ ਪਿਆਰ ਨਹੀਂ ਕਰਦੇ ਅੰਜੀ ਦਾ 40 ਤੇ 40 ਤੋਂ 50 ਲੱਖ ਹੋ ਗਿਆ ਬਿਲਕੁਲ ਸੱਤੇ ਜੀ ਨਿਕਲੀ ਕਿਹੜੇ ਪਿੰਡ ਨੂੰ ਮਿਲਣ ਜਾ ਰਿਹਾ ਉਹ ਵੀ ਤੁਹਾਨੂੰ ਮੈਂ মিডিਆ ਸਾਰਾ ਇਕੱਠਾ ਕਰਕੇ ਉਹ ਜ਼ਰੂਰ ਉਸ ਪਿੰਡ ਨੂੰ ਬੁਲਾ ਕੇ ਉਹਨਾਂ ਦੇ ਆਗੂ ਸਹਿਬਾਨਾਂ ਨੂੰ ਮਲਾ ਕੇ ਉਹ ਜਿਹੜਾ 50 ਲੱਖ ਦਾ ਨਾਮ ਦਿੱਤਾ ਸੀ ਕਿਹਾ ਸੀ ਉਹ ਉਹਨਾਂ ਦੇ ਜੋ ਵੇਖੋ ਫਸ ਸੈਕਿੰਡ ਥਰਡ ਕਿ ਜਦੋਂ ਆਪਾਂ ਪੜਦੇ ਆਏ ਹਾਂ ਨਾ ਸਨੀਆਂ ਕਲਾਸ ਦੇ ਵਿੱਚ ਪੋਜੀਸ਼ਨਾਂ ਹੁੰਦੀਆਂ ਸੀ ਉਹ ਇੱਕ ਬਾਕੀਆਂ ਨੂੰ ਵੀ ਐਪਰੀਸ਼ੀਏਟ ਕਰਦੇ ਸੀ ਵੀ ਯਾਰ ਨਹੀਂ ਇੱਥੇ ਮਿਹਨਤ ਦਾ ਮੁੱਲ ਪੈਂਦਾ ਸੋ ਇਹੋ ਹੀ ਮੇਰੀ ਸੋਚ ਰਹੀ ਹੈ ਵੀ ਤਗੜੇ ਹੋ ਕੇ ਜਿਹੜਾ ਬੰਦਾ ਮਿਹਨਤ ਕਰਦਾ ਉਹਦਾ ਵੱਖਰਾ ਨਾਮ ਤੇ ਬਣਾਉਂਦਾ ਹਾਂ ਹਾਂ ਉਹ ਵੀ ਮੈਂ ਦੱਸ ਦਿੰਦਾ ਬਿਲਕੁਲ ਜੀ ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸਾਡੇ ਪਾਰਟੀ ਦੇ ਕੌਮੀ ਕਨਵੈਨਸ਼ਨ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਸਾਰੇ ਹੀ ਸਾਡੇ ਜਿਹੜੇ ਜੇਤੂ ਬਣੇ ਨੇ ਸਾਰੇ ਸਾਡੇ ਜ਼ਿਲ੍ਹਾ ਪ੍ਰਚਾਰਚਕ ਤੋਂ ਬਲਾਕ ਸਮਤੀ ਤੋਂ ਇਹਨਾਂ ਦਾ ਸੌ ਚੱਕ ਸਮਾਗਮ ਹੋਊਗਾ ਉਸ ਸਮਾਗਮ ਤੋਂ ਬਾਅਦ ਚੇਅਰਮੈਨੀਆਂ ਜਿਹੜੀਆਂ ਨੇ ਜੋ ਵੀ ਆ ਉਹ ਤੋਂ ਬਾਅਦ ਅਨਾਉਂਸ ਹੋ ਗਈ ਜੀ ਆਇਆ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਘੁੰਮਦੀ ਪਈ ਆ ਜਿਹਦੇ ਤੇ ਸੁਖਵੀਰ ਬਾਦਲ ਬੈਠੇ ਹੋਏ ਤੇ ਡਾਇਨਾਸੌਰ ਨਾਲ ਉਹ ਕਹਿੰਦੇ ਜੀ ਜੇ ਡਾਇਨਾਸੌਰ ਆਗੇ ਤੇ ਵੀ ਵਾਪਸ ਆ ਜਾਣਾ ਨਹੀਂ ਨਹੀਂ ਡਾਇਨਾਸੌਰ ਆਇਆ ਵੈਸੇ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਆਗੇ ਵੀਡੀਓ ਜਦੋਂ ਪਾਵੇਂ ਡਾਇਨਾਸੌਰ ਨੂੰ ਜਿੱਡਾ ਮਰਜ਼ੀ ਵੱਡਾ ਲੈ ਆਓ ਆ ਗਏ ਨੇ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਆਏ ਨੇ ਸੋ ਕਹਿਣ ਦਾ ਭਾਵ ਦੇਖੋ ਅੱਜ ਅਕਾਲੀਦਨੋਂ ਡਾਇਨਾਸੌਰ ਨਾਲ ਕਿਉਂ ਕੰਪੈਰੀਸ਼ਨ ਕਰਨਾ ਪੈ ਗਿਆ ਕਿਉਂ ਪੈ ਗਿਆ ਸਰਕਾਰਾਂ ਆਈਆਂ ਨੇ ਰਾਜ ਭਾਗ ਰਹੇ ਨੇ ਤੁਹਾਡੇ ਲੋਕਾਂ ਦੇ ਚੰਗੇ ਕੰਮ ਕੀਤੇ ਹੁੰਦੇ ਆ ਨਸ਼ਾ ਅੱਜ ਆ ਕੰਡੇ ਜਿਹੜੇ ਬੀਜੇ ਸੀ ਆਪਾਂ ਚੁਗ ਰਹੇ ਆ ਠੀਕ ਆ ਆ ਜੋ ਵੀ ਤੁਸੀਂ ਦੇਖਿਆ ਪੰਜਾਬ ਦੇ ਹਾਲਾਤ ਹੁਣ ਦੇਖੋ ਆਪਾਂ ਆਸਤੇ ਆਸਤੇ ਸਟੈਪ ਬਾਈ ਸਟੈਪ ਇਹਨੂੰ ਵਧੀਆ ਲੈ ਕੇ ਜਾ ਰਹੇ ਆ ਵਧੀਆ ਮਾਹੌਲ ਚ ਲੈ ਕੇ ਜਾ ਰਹੇ ਆ ਇਹ ਗੱਲ ਜੇ ਗੱਲ ਕੀਤੀ ਜਾਵੇ ਤਾਂ ਕਾਗਜ਼ ਕੋਈ ਲੱਗਦੀ ਸੀ ਹੋਇਆ ਨਾ ਕਾਵੇ ਕਿਸੇ ਪਾਰਟੀ ਦਾ ਵੱਧ ਹੋਇਆ ਕਿਆ ਜਾ ਰਿਹਾ ਜੀ ਕਿ ਮੁਕਾਬਲਾ ਵੀ ਬਟਾਲੇ ਦੇ ਵਿੱਚ ਸਖਤ ਹੋਏਗਾ ਪਰ ਨਤੀਜੇ ਕੁਝ ਹੋਰ ਹੀ ਨਿਕਲੇ ਕੀ ਸਮਝਦੇ ਲੋਕ ਸਿਆਣੇ ਹੋ ਗਏ ਜਾਂ ਉਸ ਪੁਰਾਣੀ ਰਾਜਨੀਤੀ ਤੋਂ ਲੋਕ ਵਾਪਸ ਮੁੜ ਰਹੇ ਦੇਖੋ ਮੈਂ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਇਸ ਇਲੈਕਸ਼ਨ ਦੇ ਵਿੱਚ ਵਿਰੋਧੀਆਂ ਨੇ ਨਾ ਤੇ ਕੋਈ ਪੈਸਾ ਵਰਤੋਂ ਚ ਕਸਰ ਛੱਡੀ ਨਾ ਸ਼ਰਾਬ ਵਰਤੋਂ ਚ ਕਸਰ ਛੱਡੀ ਨਾ ਸੂਟ ਵਰਤੋਂ ਚ ਕਸਰ ਛੱਡੀ ਜੋ ਪ੍ਰੋਪਰ ਕੰਡੇ ਹੁੰਦੇ ਸੀ ਇਹਨਾਂ ਨੇ ਸਾਰੇ ਵਰਤ ਪਰ ਆਮ ਆਦਮੀ ਪਾਰਟੀ ਨੇ ਇੱਕ ਨਿਸ਼ਚਿਤ ਕੀਤਾ ਹੈ ਵੀ ਆਪਾਂ ਇਮਾਨਦਾਰੀ ਨਾਲ ਇਲੈਕਸ਼ਨ ਲੜਨੀ ਆ। ਕੋਈ ਪੈਸਾ ਨਹੀਂ, ਕੋਈ ਸ਼ਰਾਬ ਨਹੀਂ, ਕੋਈ ਸੂਟ ਨਹੀਂ। ਹਾਂ ਲੋਕਾਂ ਦੀ ਸੰਗਤ ਦੀ ਕਚਹਿਰੀ ਚ ਜਾਵਾਂਗੇ। ਇੱਕੋ ਗੱਲ ਕਵਾਂਗੇ ਜੇ ਕੰਮ ਕੀਤੇ ਤਾਂ ਵੋਟ ਪਾਓ ਨਹੀਂ ਤੇ ਨਾ ਵੋਟ ਪਾਓ। ਮੈਂ ਕਿਹਾ ਸ਼ਰਿਆ ਤੁਹਾਡੇ ਮਾਦੀਮ ਰਾਏ। ਔਰ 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 ਉਹਦੇ ਵਿੱਚੋਂ ਤੁਸੀਂ ਦੇਖੋ ਇਹ ਸਾਡਾ ਹੌਸਲਾ। ਮੇਰਾ ਸਿਰ ਝੁਕਦਾ ਮੇਰੇ ਬਟਾਲੇ ਦੇ ਲੋਕਾਂ ਦਾ। ਜਿਹੜੇ ਫਿਰ ਮੈਨੂੰ ਇਨਾ ਮਾਨ ਸਤਿਕਾਰ ਔਰ ਵਿਸ਼ਵਾਸ ਦਿੰਦੇ ਨੇ ਔਰ ਮੈਂ ਮੇਰਾ ਰੋਮ ਰੋਮ ਕਰਦਾ ਇਹ ਸਾਡੀ ਟੀਮ ਹੈ ਸਾਰੀ ਅਸੀਂ ਸਾਰੇ ਰਾਤ ਦਿਨ ਮਿਹਨਤ ਕਰਕੇ ਇਹਨਾਂ ਨੇ ਹੌਸਲਾ ਸਾਡਾ ਵਧਾਇਆ ਆਪਾਂ ਹੋਰ ਕੰਮ ਕਰਾਂਗੇ ਨਹੀਂ ਤੇ ਅੱਗੇ ਕੀ ਹੁੰਦਾ ਸ਼ਹਿਰਾਂ ਦੀਆਂ ਨਗਰ ਕੌਂਸਲ ਦੀ ਵਾਰਡ ਬੰਦੀ ਕਰ ਤੱਕ ਹੋ ਜੀ ਕਦੋਂ ਤੱਕ ਸ਼ਹਿਰ ਦੀ ਲੱਗਣੋ ਸਭ ਜੀ ਬਿਲਕੁਲ ਜੀ ਹੁਣ ਬਟਾਲੇ ਦੀ ਤਕਰੀਬਨ ਕੱਲੇ ਬਟਾਲੇ ਨਹੀਂ ਪਠਾਨਕੋਟ ਵੀ ਕਈ ਜਿੱਥੇ ਜਿੱਥੇ ਇਲੈਕਸ਼ਨਾਂ ਹੈਗੀਆਂ ਨੇ ਗਰਦਾਸਪੁਰ ਫਤਿਹਗੜ ਚੂੜੀਆਂ ਸਾਰੇ ਇਲੈਕਸ਼ਨ ਹੁਣ ਜਾ ਰਹੀਆਂ ਕਮੇਟੀ ਦੀਆਂ ਸੋ ਉਹ ਵੀ ਆਪਾਂ ਵਧੀਆ ਢੰਗ ਦੇ ਨਾਲ ਆਪਣੇ ਕੰਮਾਂ ਦੀ ਰਿਪੋਰਟ ਕਰਦੇ ਆ ਅ ਕਲੀਅਰ ਤਕਰੀਬਨ ਫਿਨਿਸ਼ ਹੋ ਗਿਆ ਮੈਨੂੰ ਜੋ ਲੱਗ ਰਿਹਾ ਵੀ ਕਲੀਅਰ ਹੀ ਹੈ ਸਾਰਾ ਸਰ ਤੁਸੀਂ ਆਪਾਂ ਵੀ ਕਾਂਗਰਸ ਜਿਹੜਾ ਵਾ ਪ੍ਰਚਾਰ ਕਰਦੇ ਹੋ ਕੋ ਆਪਣਾ ਆਪਣਾ ਪ੍ਰਚਾਰ ਦੇ ਨਹੀਂ ਕਿਤੇ ਕਰਦੇ ਨਹੀਂ ਕਿਹੜਾ ਆਪਣੇ ਆਪਣੇ ਕੈਂਡੀਡੇਟ ਦਾ ਜਾਂ ਕੋਈ ਡਿਸਟ੍ਰੈਕਟ ਅੱਗੇ ਆਉਣ ਵਾਸਤੇ ਦੇਖੋ ਇਹ ਤੇ ਲੋਕ ਭਰੀ ਭੰਤ ਜਾਣਦੇ ਨੇ ਲੋਕ ਸਿਆਣੇ ਨੇ ਠੀਕ ਹੈ ਜੀ ਜੋ ਉਹਨਾਂ ਨੇ ਰਿਜ਼ਲਟ ਦੇਣਾ ਸੀ ਉਹ ਦੇ ਦਿੱਤਾ ਕਿਉਂਕਿ ਪਿਛਲੇ ਹੱਲੇ ਇਹਨਾਂ ਨੂੰ ਗਿਆ 4 ਸਾਲ ਹੀ ਹੋਏ ਨੇ ਸਰਕਾਰ ਤੇ ਇਹਨਾਂ ਦੀ ਰਹੀ ਆ ਉਦੋਂ ਕੀਤੇ ਹੁੰਦੇ ਕੰਮ ਇਹਨਾਂ ਨੇ ਤੇ ਅੱਜ ਕੰਮ ਦਰਸਾ ਕੇ ਲੈਂਦੇ ਨਾ ਵੋਟਾਂ ਤੁਸੀਂ ਇੱਕ ਚੀਜ਼ ਤੁਸੀਂ ਵੇਖਣਾ ਇਹਨਾਂ ਨੂੰ ਪੁੱਛੋ ਵੀ ਤੁਸੀਂ ਆਪਣੇ ਜਿਹੜੇ ਪਿਛਲੇ 5 ਸਾਲਾਂ 'ਚ ਕੰਮ ਕੀਤੇ ਆ ਇਹਨਾਂ ਨੂੰ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਨੇ ਮੰਤਰੀ ਨੇ ਇਹਨਾਂ ਨੂੰ ਭੰਡਣ ਤੋਂ ਸਵਾਇ ਤੁਸੀਂ ਆਪਣੇ ਕੰਮ ਦੱਸ ਕੇ ਵੋਟਾਂ ਲੋ ਲੈ ਸਕਦੇ ਨੇ ਕੋਈ ਨਹੀਂ ਕੋਈ ਨਹੀਂ ਸਿਰਫ ਇਹਨਾਂ ਕੋ ਕੀ ਆ ਭੰਡਣਾ ਇਲਜ਼ਾਮ ਲੋਣੇ ਇਲਜ਼ਾਮ ਇਹ 75 ਸਾਲਾਂ ਤੋਂ ਲੱਗਦੇ ਆਏ ਲੋਕ ਹੁਣ ਸਿਆਣੇ ਨੇ ਬੋਟਿੰਗ ਟੀਮ ਵਾਲੇ ਦੇ ਤੁਹਾਨੂੰ ਵੀ ਪ੍ਰੋਟੈਸਟ ਕਰਨਾ ਪੈ ਉਹ ਦੇਖੋ ਕਿਤੇ ਨਾ ਕਿਤੇ ਕੋਈ ਕਮੀਆਂ ਰਹਿ ਗਈਆਂ ਗਲਤੀ ਹੋਈ ਸਾਡੇ ਕਿਸੇ ਅਧਿਕਾਰੀ ਦੀ ਹੋਈ ਲਾਲੋ ਜਾਂ ਕਿਹੇ ਲੋਕਲ ਕਿਸੇ ਮਲਾਜਮ ਦੀ ਹੋਈ ਉਹ ਗਲਤੀ ਕਰਕੇ ਚਲੋ ਆਪਾਂ ਨੂੰ ਇਹ ਲੱਗਾ ਵੀ ਇਲੈਕਸ਼ਨ ਲੋਕਾਂ ਨੇ ਫਤਵਾ ਦਿੱਤਾ ਵੀ ਜਿੰਨੀਆਂ ਵੀ ਚਾਲਾਂ ਚੱਲੀਆਂ ਜਦੋਂ ਚਾਲਾਂ ਹੀ ਲੋਕਾਂ ਨੇ ناکਾਮ ਕਰਤੀਆਂ ਫਿਰ ਜਦੋਂ ਲੋਕ ਸਾਡੇ ਨਾਲ ਨੇ ਸੰਗਤ ਸਾਡੇ ਨਾਲ ਹੈ ਤੇ ਫਿਰ ਸਾਨੂੰ ਕੀ ਲੋੜ ਹੈ ਹੁਣ ਚੱਲੇ ਆ ਜੀ ਅੱਜ ਸਰਟੀਫਿਕੇਟ ਲੈਣੇ ਸੀ ਇਸ ਤੋਂ ਬਾਅਦ ਹੁਣ ਕੰਨ ਸਾਬ ਤੇ ਕਾਲੀ ਦਵਾਰੇ ਸਾਰੀ ਟੀਮ ਸਾਡੀ ਮੱਥਾ ਟੇਕਣ ਜਾ ਰਹੀ ਹੈ ਤੇ ਉਸ ਤੋਂ ਬਾਅਦ ਆਸ਼ੀਰਵਾਦ ਲੈ ਕੇ ਫਿਰ ਇਹ ਆਪੋ ਆਪਣੇ ਅ ਕਰ ਕਮਲਾਂ ਦੇ ਵਿੱਚ ਬਿਜ਼ੀ ਹੋਣਗੇ ਕੰਮ ਦੀ ਰਫਤਾਰ ਵਧਾਵਾਂਗੇ ਕੰਮ ਕਰਾਂਗੇ ਔਰ ਜਿਹੜੀ ਜਿਹੜੀ ਲੋਕਾਂ ਨੇ ਜ਼ਿੰਮੇਵਾਰੀ ਦਿੱਤੀ ਹੈ ਇਹਨਾਂ ਨੂੰ ਮੈਨੂੰ ਇੱਕ ਗੱਲ ਮਾਣਨਾ ਮੈਂ ਕਹੂੰਗਾ ਇਹ ਇਮਾਨਦਾਰੀ ਦਾ ਕਿਉਂਕਿ ਆਪਾਂ ਇਮਾਨਦਾਰੀ ਨਾਲ ਇਲੈਕਸ਼ਨ ਲੜੀ ਹੈ ਇਹ ਇਮਾਨਦਾਰੀ ਨਾਲ ਅ ਕੰਮ ਕਰਨਗੇ ਲੋਕਾਂ ਦੀ ਸੰਗਤ ਤੇ ਦੁਬਾਰਾ ਪਿੰਡਾਂ ਚ ਲੱਗਾ ਪਿੰਡਾਂ ਦੀਆਂ ਇਲੈਕਸ਼ਨਾਂ ਦੇ ਮੁਕਿਏ ਸ਼ਹਿਰ ਦੀ ਤਿਆਰੀ ਕਿਦਾਂ ਦੀ ਕਮੇਟੀ ਹੈ ਤੁਹਾਨੂੰ ਪਿੰਡਾਂ ਦੀ ਇਲੈਕਸ਼ਨ ਤੋਂ ਲੋਕਾਂ ਦੇ ਪਿਆਰ ਦਾ ਇੱਕ ਸਬੂਤ ਨਜ਼ਰ ਆ ਗਿਆ ਹੋਗਾ ਤੇ ਹੁਣ ਮੈਨੂੰ ਲੱਗਦਾ ਵੀ ਮੇਰੀ ਤੇ ਸ਼ਹਿਰ ਵਾਲਿਆਂ ਨੂੰ ਇਹੋ ਬੇਨਤੀ ਹੈ ਵੀ ਜਿਹੜੀਆਂ ਦੋ ਸੀਟਾਂ ਆਪਾਂ ਪਿੰਡਾਂ ਚ ਰਹਿ ਗਏ ਹਾਂ ਤਿਆਰ ਕੀ ਬਟਾਲੇ ਵਾਲਿਆਂ ਨੂੰ ਇਹੋ ਬੇਨਤੀ ਹੈ ਵੀ ਇਹ ਵੀ ਰਿਕਾਰਡ ਜਿਹੜਾ ਵਾ ਜੇ ਕਿਤੇ ਤੁਸੀਂ ਤੋੜ ਦਿਓ ਤੇ ਮੈਂ ਇਹ ਗੱਲ ਕਹੂੰਗਾ ਵੀ ਮੇਰਾ ਤੇ ਅੱਗੇ ਮੈਂ ਤੇ ਸੇਵਾਦਾਰ ਆ ਮੈਂ ਤੇ ਅੱਗੇ ਕਹਿੰਦਾ ਵੀ ਮੈਂ ਐਮਐਲਏ ਨਹੀਂ ਮੈਂ ਆਪਣੇ ਬਟਾਲੇ ਦਾ ਚੌਂਕੀਦਾਰ ਆ ਤੇ ਹੋਰ ਮਾਣ ਮਸੂਸ ਹੋਊਗਾ ਹੋਰ ਕੰਮ ਦੀ ਰਫ਼ਤਾਰ ਜਿਹੜੀ ਸਾਡੀ ਹੋਰ ਹੌਸਲਾ ਵਧੂਗਾ ਤੇ ਕੰਮ ਦੀ ਰਫ਼ਤਾਰ ਵਧਾਉਣੀ ਹੈ ਥੈਂਕ ਯੂ ਥੈਂਕ ਯੂ